ਮਾਈ ਭਾਗੋ ਨਰਸਿੰਗ ਹੋਮ ਪਿੱਦੀ ਸ਼੍ਰੀ ਤਰਨਤਾਰਨ ਸਾਹਿਬ ਵਿਖੇ ਸ਼੍ਰੀ ਹਜ਼ੂਰ ਸਾਹਿਬ ਤੋਂ ਪਰਤੀ ਸੰਗਤ, ਜਿਨ੍ਹਾਂ 'ਚ ਵੀਹ ਪੱਚੀ ਬੰਦਿਆਂ ਦੇ ਕਰੋਨਾ ਟੈਸਟ ਦੀ ਰਿਪੋਰਟ ਅਜੇ ਤੱਕ ਨਹੀਂ ਆਈ, ਕਈ ਦਿਨਾਂ ਤੋਂ ਰਿਪੋਰਟ ਦੇ ਇੰਤਜ਼ਾਰ 'ਚ ਪਰੇਸ਼ਾਨੀ ਝੱਲ ਰਹੇ ਹਨ। Shiromani Akali Dal ਦੇ ਸੀਨੀਅਰ ਨੇਤਾ ਬਿਕਰਮ ਸਿੰਘ ਮਜੀਠੀਆ ਨੇ ਉਸ ਨਾਲ ਵੀਡੀਓ ਕਾਲਿੰਗ ਕਰ ਗੱਲਬਾਤ ਕੀਤੀ ਅਤੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਨਾ ਕਿਸੇ ਤਰ੍ਹਾਂ ਦੀ ਸਹੂਲਤ ਮਿਲ ਰਹੀ ਹੈ ਤੇ ਨਾ ਹੀ ਲੰਗਰ ਦਾ ਪ੍ਰਬੰਧ ਹੈ। ਗਿਆਰਾਂ ਦਿਨਾਂ ਤੋਂ ਪ੍ਰਸ਼ਾਸਨ ਵੱਲੋਂ ਪ੍ਰਬੰਧ ਨਾ ਕੀਤੇ ਜਾਣ ਤੋਂ ਬਾਅਦ ਬਾਬਾ ਸੇਵਾ ਸਿੰਘ ਜੀ ਸ਼੍ਰੀ ਖਡੂਰ ਸਾਹਿਬ ਵਾਲਿਆਂ ਨੇ ਹਮਦਰਦੀ ਵਜੋਂ ਸੰਗਤ ਲਈ ਲੰਗਰ ਦਾ ਪ੍ਰਬੰਧ ਕੀਤਾ। ਮਜੀਠੀਆ ਨੇ ਕਿਹਾ ਕਿ ਮੈਂ ਸੂਬਾ ਸਰਕਾਰ ਨੂੰ ਲੋਕਾਂ ਪ੍ਰਤੀ ਉਹਨਾਂ ਦੀ ਜ਼ਿੰਮੇਵਾਰੀ ਯਾਦ ਕਰਾਉਂਦਾ ਹੋਇਆ ਸੂਬਾ ਮੁਖੀ Capt Amrinder Singh ਨੂੰ ਢੁਕਵੇਂ ਪ੍ਰਬੰਧ ਕਰਨ ਦੀ ਅਪੀਲ ਕਰਦਾ ਹਾਂ।
ਕਿੱਦਾਂ ਇੱਥੇ ਰਹੀਏ, ਐਡਜਸਟਮੈਂਟ ਕਰੀਏ? ਬੱਚੇ ਕਿੰਨੀ ਅਸੀਂ ਬੱਚਿਆਂ ਨੂੰ ਕਿਵੇਂ ਸਹਿਣ ਕਰਦੇ, ਸਾਡੇ ਬੱਚੇ ਸਾਂਭ ਕੇ।
ਠੀਕ ਹੈ ਜੀ ਗੱਲ।
ਕੋਈ ਸਾਡੀ ਸਾਰ ਨਹੀਂ ਲੈਣਾ ਅੱਜ, ਕੋਈ ਅਧਿਕਾਰੀ, ਕੋਈ ਐਸਡੀਐਮ ਨਹੀਂ, ਕੁਝ ਨਹੀਂ, ਕੋਈ ਨਹੀਂ ਪਹੁੰਚਿਆ। ਸਾਨੂੰ ਕੱਲ੍ਹ ਇਹਨਾਂ ਨੇ ਕਿਹਾ ਸੀ ਕਿ ਅਸੀਂ ਕੱਲ੍ਹ ਨੂੰ ਤੁਹਾਨੂੰ ਘਰ ਭੇਜ ਦਿੱਤਾ, ਨਹੀਂ ਕੋਈ ਨਹੀਂ ਆਇਆ ਸਾਡੇ ਕੋਲ, ਕੋਈ ਨਹੀਂ ਪਹੁੰਚਿਆ ਹੈਗਾ।
ਤੁਹਾਡਾ ਸ਼ੁਭ ਨਾਮ ਕੀ ਜੀ ਭੈਣ ਜੀ? ਨਾਮ?
ਜੀ ਸਾਨੂੰ ਪ੍ਰਸ਼ਾਦੇ ਦੇ ਕੇ ਜਾਂਦੇ ਨੇ, ਸਾਡੀ ਸੇਵਾ ਕਰ ਰਹੇ ਨੇ, ਬਾਕੀ ਹੋਰ ਇੱਥੇ ਕੋਈ ਨਹੀਂ ਆ ਰਿਹਾ, ਠੀਕ ਹੈ।
ਕੌਣ ਸੇਵਾ ਕਰ ਰਿਹਾ ਜੀ?
ਖਡੂਰ ਸਾਹਿਬ ਵਾਲੇ ਬਾਬਾ ਜੀ, ਕਾਰ ਸੇਵਾ ਵਾਲੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਠੀਕ। ਤੋ ਆਪ ਆਪਣਾ ਪਿੰਡ?
ਸਰ ਪਲੀਜ਼ ਕਰੋ।
ਸਰ, ਮੇਰਾ ਬੇਟੀ ਮੈਂ ਨਾ ਦੋ ਸਾਲ ਦਾ ਮੇਰਾ ਬੇਟਾ ਵਾ, ਮੇਰੀ ਬੇਟੀ ਤੇ ਮੇਰੀ ਮੇਰੀ ਬੇਟੀ ਪੰਜ ਸਾਲ ਦੀ ਆ। ਉਹਨਾਂ ਦੀ ਰਿਪੋਰਟ ਪੋਜ਼ਿਟਿਵ ਆ। ਉਹਨਾਂ ਨੂੰ ਤਿੰਨ ਤਰੀਕ ਦਾ ਸਿਵਲ ਹਸਪੀਟਲ ਦਾ ਲਿਆ। ਮੇਰਾ ਤੇ ਮੇਰੇ ਹਸਬੈਂਡ ਸੈਂਪਲ ਗਿਆ, ਮੇਰੇ ਤੇ ਮੇਰੇ ਬੇਟੇ ਨਹੀਂ ਆਈ ਹਲੇ ਤੱਕ। ਅਸੀਂ ਨਾ ਉਧਰ ਨਾ ਕਿਹਦੇ ਜ਼ਿੰਮੇਵਾਰੀ ਤੇ ਮੈਂ ਲੈ ਲਈ, ਮੈਨੂੰ ਪਤਾ ਨਹੀਂ ਕਿ ਸਾਡਾ ਹੱਲ ਕੀਤਾ ਜਾਵੇ। ਸਾਡਾ ਵੇਖ ਲਓ, ਛੋਟੇ ਛੋਟੇ ਬੱਚਿਆਂ ਨਾਲ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਨਹੀਂ, ਤੁਹਾਡਾ
ਕੋਈ ਨੈਗੇਟਿਵ ਨਾ ਪੋਜ਼ਿਟਿਵ, ਰਿਪੋਰਟ ਪੈਂਡਿੰਗ ਕੀਤੀ ਜਾ ਰਹੀ ਹੈ।
Bureau report, S M Z News.